ਸੰਗਰੂਰ ਦੇ ਹੈਰੀਟੇਜ ਸਕੂਲ ਦੇ 10ਵੀਂ ਕਲਾਸ ਦੇ ਵਿਦਿਆਰਥੀ ਨਵਜੋਤ ਸਿੰਘ ਨੇ ਤਕਰੀਬਨ 7 ਤੋਂ 8 ਹਜ਼ਾਰ ਰੁਪਏ ਦੀ ਲਾਗਤ ਨਾਲ ਇੱਕ ਸਾਈਕਲ ਤਿਆਰ ਕੀਤਾ ਹੈ, ਜੋ ਕਿ ਬੈਟਰੀ ਤੇ ਚੱਲਦਾ ਹੈ। ਨਵਜੋਤ ਸਿੰਘ ਨੇ ਦੱਸਿਆ ਕਿ ਪਹਿਲਾਂ ਤੋਂ ਹੀ ਉਸ ਨੂੰ ਸ਼ੌਂਕ ਹੈ ਕਿ ਉਹ ਕੁਝ ਅਜਿਹੀਆਂ ਚੀਜ਼ਾਂ ਬਣਾਵੇ ਜਿਸ ਨਾਲ ਸਮਾਜ ਦਾ ਵੀ ਭਲਾ ਹੋ ਸਕੇ। ਇਸ ਤੋਂ ਪਹਿਲਾਂ ਉਸਨੇ ਕਾਰਬਨ ਦੇ ਨਾਲ ਇਹ ਸਾਈਕਲ ਤਿਆਰ ਕੀਤਾ ਸੀ, ਪਰ ਇਸ ਵਾਰ ਉਸਨੇ ਪੱਕੇ ਮਟੀਰੀਅਲ ਨਾਲ ਇਹ ਸਾਈਕਲ ਤਿਆਰ ਕੀਤਾ ਹੈ, ਜਿਸ ਵਿੱਚ ਉਸ ਦੀ ਲਾਗਤ 7 ਤੋਂ 8 ਹਜ਼ਾਰ ਦੇ ਵਿਚਕਾਰ ਆਈ ਹੈ। ਉਸ ਦੇ ਵੱਲੋਂ ਦੱਸਿਆ ਗਿਆ ਕਿ ਇਹ 10 ਤੋਂ 15 ਕਿਲੋਮੀਟਰ ਦੀ ਰੇਂਜ ਵਿੱਚ ਚੱਲਦਾ ਹੈ। ਨਵਜੋਤ ਸਿੰਘ ਨੇ ਕਿਹਾ ਕਿ ਉਸ ਦਾ ਸੁਪਨਾ ਇਸੇ ਖੇਤਰ 'ਚ ਹੋਰ ਵੀ ਤਰੱਕੀ ਕਰਨਾ ਹੈ।
ਨਾਮ ਹੈ ਜੀ?
ਮੇਰਾ ਨਾਮ ਜੀ ਨਵਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ?
ਮੈਂ ਜੀ 10th 'ਚ ਲੱਗਿਆ ਜੀ।
ਸਕੂਲ ਦੇ ਵਿੱਚ, ਹੈਰੀਟੇਜ ਦੇ ਵਿੱਚ ਇੱਕ ਸੋਹਣੇ ਸਕੂਲ ਸਾਈਕਲ ਦੇ ਰਿਮੋਟ ਵਾਲੀ ਬੈਟਰੀ ਬਣਾਇਆ ਹੈ। ਕੀ ਚੀਜ਼ ਹੈ, ਕੀ ਗੱਲਬਾਤ?
ਹਾਂਜੀ। ਇਹ ਜੀ ਸ਼ੁਰੂ ਤੋਂ ਸ਼ੌਂਕ ਸੀ ਬਣਾਉਣ ਦਾ, ਚੀਜ਼ਾਂ ਬਣਾਉਣ ਦਾ। ਪਹਿਲਾਂ ਹੀ ਕਾਰਡਬੋਰਡ ਦਾ ਬਣਾਉਂਦੇ ਸੀ, ਕਾਰਡਬੋਰਡ ਦਾ ਫਿਰ ਟੁੱਟ ਜਾਂਦਾ ਹੁੰਦਾ ਸੀ, ਤਾਂ ਕਰਕੇ ਫਿਰ ਸੋਚਿਆ ਕੁਝ ਵੱਡਾ ਕਰੀਏ, ਕੁਝ ਵੱਖਰਾ ਕਰੀਏ, ਠੀਕ ਹੈ ਜੀ। ਫਿਰ ਆਹ ਬਣਾਇਆ ਜੀ ਆਪਾਂ, ਇਲੈਕਟ੍ਰਿਕ ਬਾਈਕ ਬਣਾਈ ਜੀ। ਹੁਣ ਇਹ 12 ਕਿਲੋਮੀਟਰ ਦੀ ਚੱਲ ਜਾਂਦੀ ਏ ਇੱਕ ਵਾਰ ਫੁੱਲ ਚਾਰਜ 'ਤੇ। ਅਤੇ ਇੱਥੇ ਸਾਰਾ ਕੁਝ ਮੈਂ ਜਾਂਦਾ, ਚਾਹ ਪਾਣੀ ਦੇ ਕੇ ਆਉਂਦਾ ਘਰਦਿਆਂ ਨੂੰ ਜੀ, ਠੀਕ ਹੈ ਜੀ। ਹੋਰ ਪਿੰਡ ਪੁੰਡ ਤੁਰ ਜੀਦਾ ਜੀ ਦੋ ਤਿੰਨ ਵਾਰੀ ਬਸ ਇਹਦੇ 'ਤੇ।
ਨਹੀਂ, ਤੈਨੂੰ ਤੁਹਾਡੇ ਪੇਰੈਂਟਸ ਨੇ ਨਹੀਂ ਕਿਹਾ ਵੀ ਪੁੱਠੇ ਕੰਮ 'ਚ ਕੀ ਕਰੀ ਜਾਂਦਾ?
ਪੇਰੈਂਟਸ ਨੇ ਕਿਹਾ ਜੀ, ਪੇਰੈਂਟਸ ਕਹਿੰਦੇ ਕਿ ਰਹਿਣ ਦੇ, ਪਹਿਲਾਂ ਪੜ੍ਹ ਲੈ ਫਿਰ ਬਣਾਉਂਦਾ ਰਹੀਂ, ਪੜ੍ਹ ਕੇ ਫਿਰ ਵਿਹਲੇ ਹੀ ਹੈ, ਫਿਰ ਕੋਈ ਨੌਕਰੀ ਤੋਂ ਪਹਿਲਾਂ ਕੁਝ ਕਰ ਲਈ, 12ਵੀਂ ਤੋਂ ਬਾਅਦ ਕਰ ਲਈ।
ਕੀ ਕਹਿੰਦੇ?
ਪਰ ਮੈਨੂੰ ਐਂ ਹੀ ਕਿ ਕੁਝ ਕਰੀਏ, ਐਂ ਛੋਟੀ ਉਮਰ 'ਚ ਚਾਅ ਹੁੰਦਾ ਜੀ ਜਵਾਕਾਂ ਨੂੰ ਕਿ ਕੁਝ ਨਾ ਕੁਝ ਬਣਾਈਏ, ਅਤੇ ਤਾਂ ਕਰਕੇ ਜੀ ਫਿਰ ਮੈਂ ਪਹਿਲਾਂ ਟਰੈਕਟਰ ਬਣਾਉਂਦਾ ਸੀ, ਕਿਰਪਾਨਾਂ ਬਣਾਉਂਦਾ ਸੀ ਕਾਰਡਬੋਰਡ ਦੀਆਂ। ਫਿਰ ਮੈਂ ਸੋਚਿਆ ਚੱਲ ਕੋਈ ਉੱਤੇ ਬਹਿ ਕੇ ਚੀਜ਼ ਚੱਲੇ, ਉਹ ਚੀਜ਼ ਬਣਾਉਂਦੇ ਹਾਂ ਜੀ, ਤਾਂ ਬਣਾਈ ਜੀ।
ਤੁਹਾਨੂੰ ਇਹ ਕਿਸ ਚੀਜ਼ ਦਾ ਕਿਵੇਂ ਸ਼ੌਂਕ ਜਾਗਿਆ ਸੀ?
ਇਹ ਸ਼ੌਂਕ ਜੀ ਨਿੱਕੇ ਹੁੰਦੇ ਤੋਂ ਹੀ ਮੈਨੂੰ, ਛੋਟੇ ਹੁੰਦੇ ਤੋਂ। ਪਹਿਲਾਂ ਮੈਂ ਫਸਟ ਨਾ ਐਲੋਪਲੇਨ ਬਣਾਇਆ ਸੀ, ਹੈਲੀਕਾਪਟਰ। ਜਦੋਂ ਉਹਦਾ ਪੱਖਾ ਘੁੰਮਿਆ ਬੜਾ ਚਾਅ ਚੜ੍ਹਿਆ ਜੀ। ਐਵੇਂ ਹੀ ਬਸ ਕਿਵੇਂ ਕਿਵੇਂ ਹੁੰਦਾ ਉਵੇਂ ਦੇਖ ਦੇਖ ਕੇ YouTube ਤੋਂ ਕਾਰਡਬੋਰਡ ਦਾ ਬਣਾਉਂਦੇ ਗਏ। ਫਿਰ ਸੋਚਿਆ ਚਲੋ ਕੋਈ ਵੱਖਰਾ ਕਰੀਏ ਜਿਹਦੇ ਉੱਤੇ ਬਹਿ ਕੇ ਆਪਾਂ ਚਲਾ ਸਕੀਏ ਆਰਾਮ ਨਾਲ, ਅਤੇ ਤਾਂ ਕਰਕੇ ਜੀ ਅਸੀਂ ਫਿਰ ਆਹ ਬਣਾਈ ਜੀ। ਕਿ ਵੈਲਡਿੰਗ ਸੈੱਟ ਘਰੇ ਪਿਆ ਸੀ ਜੀ, ਉਹਦੇ ਨਾਲ ਫਿਰ ਆਪਾਂ ਵੈਲਡ ਕਰਕੇ ਪਲਾਸਟਿਕ ਦਾ ਪੈਪ ਪਿਆ ਸੀ, ਉਹ ਚਾੜਤਾ। ਸਾਰੇ ਘਰ ਦੀਆਂ ਚੀਜ਼ਾਂ ਲਈਆਂ ਨੇ, ਬਸ ਇੱਕ ਮੋਟਰ ਹੈ ਜਿਹੜੀ ਉਹ ਔਨਲਾਈਨ ਮੰਗਾਈ ਸੀ ਐਮਾਜ਼ੋਨ ਤੋਂ।
ਅਗਰ ਗੱਲ ਕਰੀਏ ਤਾਂ ਇਹਦੇ ਵਿੱਚ ਲਾਈਟ ਵੀ ਲੱਗੀ ਹੈ, ਹਾਰਨ ਵੀ ਲੱਗਿਆ। ਕੀ ਉਹ ਵੱਜਦਾ?
ਹਾਂਜੀ।
ਸਾਨੂੰ ਹਾਰਨ ਔਰ ਲਾਈਟ ਚਲਾ ਕੇ ਦਿਖਾਓਗੇ?
ਹਾਂਜੀ, ਚਲਾ ਕੇ ਵਿਖਾ ਦਿੰਦੇ ਹਾਂ। ਲਓ ਜੀ, ਲਓ ਜੀ, ਆਹ ਜਾਗੀਆਂ ਲਾਈਟਾਂ ਜੀ ਅਤੇ ਆਹ ਹੋਰਨ ਵੱਜ ਗਿਆ।
ਤੇ ਤੁਹਾਨੂੰ ਸ਼ੌਂਕ ਸਕੂਲ ਦੇ ਪੇਰੈਂਟਸ ਔਰ ਸਕੂਲ ਨੇ ਕਿੰਨਾ ਕੁ ਐਪਰੀਸ਼ੀਏਟ ਕਰੇ ਚੀਜ਼ ਨੂੰ?
ਸਕੂਲ ਦਿਆਂ ਨੇ ਜੀ ਬਹੁਤ ਐਪਰੀਸ਼ੀਏਟ ਕੀਤਾ, ਘਰਦਿਆਂ ਨੇ ਵੀ ਬਹੁਤ ਕੀਤਾ। ਜਦ ਇੱਕ ਵਾਰੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਚੀਜ਼ ਬੱਚੇ ਨੇ ਬਣਾ ਲਈ ਆ, ਹੁਣ ਚੱਲਣ ਵੀ ਲੱਗ ਗਈ ਹੈ। ਜਦੋਂ ਚੱਲਣ ਲੱਗ ਗਈ ਸੀ, ਉਹਨਾਂ ਨੂੰ ਐਂ ਹੋ ਗਿਆ ਚਲੋ ਕੁਛ ਨਹੀਂ ਹੁੰਦਾ, ਹੁਣ ਕਰ ਲੈਣ ਦਿਓ ਜਵਾਕ ਨੂੰ। ਫਿਰ ਮੈਂ ਬਣਾਉਣ ਲੱਗ ਗਿਆ ਜੀ। ਸਕੂਲ ਵਾਲਿਆਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ। ਉਹਨਾਂ ਨੇ ਅਲੱਗ ਅਲੱਗ ਥਾਂ 'ਤੇ ਕੰਪੀਟੀਸ਼ਨਾਂ 'ਤੇ ਲੈ ਕੇ ਗਏ, ਭਾਈ ਗੁਰਦਾਸ ਕਾਲਜ ਵੀ ਗਏ ਸੀ ਅਸੀਂ ਕੰਪੀਟੀਸ਼ਨ 'ਤੇ, ਉੱਥੇ ਵੀ ਜਿੱਤ ਕੇ ਆਏ ਸੀ, ਫਸਟ ਪ੍ਰਾਈਜ਼ ਮਿਲਿਆ ਸੀ ਸਾਨੂੰ ਜੀ।
ਕੀ ਇਨਾਮ 'ਚ ਕੀ ਮਿਲਿਆ?
ਕਿਵੇਂ ਜੀ?
ਇਨਾਮ 'ਚ ਕੀ ਮਿਲਿਆ ਤੁਹਾਨੂੰ?
ਇਨਾਮ 'ਚ ਜੀ ਟਰੋਫੀ ਮਿਲੀ ਸੀ, 5100 ਰੁਪਈਆ।
ਕਿੰਨਾ ਕੁ ਮਨ ਕਿੰਨਾ ਕੁ ਖੁਸ਼ ਹੋਇਆ?
ਮਨ ਬਹੁਤ ਖੁਸ਼ ਹੋਇਆ ਜਦੋਂ ਜਿੱਤਦੇ ਹਾਂ, ਬਹੁਤ ਮਨ ਨੂੰ ਖੁਸ਼ੀ ਮਿਲਦੀ, ਹਾਂ ਵੀ ਮੇਰੀ ਬਣਾਈ ਚੀਜ਼ ਜਿੱਤਿਆ ਮੈਂ। ਬਹੁਤ।
ਹਾਂ, ਜੇਕਰ ਗੱਲ ਕਰੀਏ ਸਕੂਲ ਵੱਲੋਂ ਵੀ ਇਹ ਅੱਜ ਤੁਹਾਨੂੰ ਦੇਖਿਆ ਵੀ ਅਸੀਂ ਸਕੂਲ 'ਚ ਤੁਸੀਂ ਦਿਖਾ ਰਹੇ ਸੀ, ਸਾਰੇ ਬੱਚਿਆਂ ਨੂੰ ਦਿਖਾਇਆ ਗਿਆ ਕਿ ਇੱਕ ਬੱਚਾ ਆਈਡਲ ਬਣ ਰਿਹਾ ਹੈ, ਨਵੀਂ ਚੀਜ਼ ਦਿਖਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ। ਅਸੀਂ ਬਹੁਤ ਵਾਰ ਖੁਸ਼ੀ ਹੁੰਦੀ ਹੈ ਦਿਲ ਨੂੰ ਜਦੋਂ ਜਵਾਕ ਵੀ ਐਪਰੀਸ਼ੀਏਟ ਕਰਦੇ ਨੇ, ਬੱਚੇ ਕਹਿੰਦੇ ਨੇ ਹਾਂ ਬਹੁਤ ਵਧੀਆ ਹੈ, ਤੂੰ ਬਹੁਤ ਵਧੀਆ ਚੀਜ਼ਾਂ ਬਣਾਉਂਦਾ ਕਿ ਬੜੀ ਚੀਜ਼ ਘੈਂਟ ਹੈ ਇਹ, ਹੁਣ ਬਹਿ ਕੇ ਆਪਾਂ ਮੈਨੂੰ ਵੀ ਗੇੜੀ ਦਵਾ ਐਂ ਕਰ, ਠੀਕ ਹੈ। ਬਹੁਤ ਖੁਸ਼ੀ ਹੁੰਦੀ ਜਦੋਂ ਜਵਾਕ ਕਹਿੰਦੇ ਨੇ।
ਹੁਣ ਤੁਸੀਂ ਘਰ ਇਹਦੇ ਸਾਈਕਲ 'ਤੇ ਆਉਣਾ ਜਾਂਦੇ ਹੋ ਰੋਜ਼?
ਘਰ ਜੀ ਸਾਈਕਲ 'ਤੇ ਨਹੀਂ, ਘਰ 'ਤੇ ਹੀ ਜਾਂਦੇ ਬੱਸ 'ਤੇ ਜੀ। ਹੁਣ ਘਰੋਂ ਜਿਵੇਂ ਲੋੜ ਪੈਂਦੀ ਹੈ, ਮਤਲਬ ਸਾਡਾ ਖੇਤਾਂ 'ਚ ਘਰ ਹੈ, 1 ਕਿਲੋਮੀਟਰ ਪੈ ਜਾਂਦਾ ਜੀ ਸਾਨੂੰ ਪਿੰਡ। ਕੋਈ ਸਮਾਨ ਲੈਣ ਜਾਣਾ ਹੋਏ ਜਾਂ ਹੁਣ ਸਵੇਰੇ ਜਾਣਾ ਹੋਏ ਤਾਂ ਮੈਂ ਇੱਥੇ ਜਾਂਦਾ ਜ਼ਰੂਰ। ਨਾਲੇ ਵੇਖਣ ਵਾਲੇ ਨੂੰ ਉਹ ਹੁੰਦੇ ਨੇ, ਕਹਿੰਦੇ ਨੇ ਬਹੁਤ ਘੈਂਟ ਚੀਜ਼ ਜਿਹੜੇ ਵਹਿੰਦੇ।
ਖਰਚਾ ਇਹਦੇ ਉੱਪਰ ਕਿੰਨਾ ਕੁ ਆਇਆ ਫਿਰ?
ਇਹ 'ਤੇ 7,000 ਆ ਗਿਆ ਜੀ।
ਜੇ ਅਗਰ ਹੋਰ ਕਿਸੇ ਨੇ ਡਿਮਾਂਡ ਕਰੀ ਤਾਂ ਫਿਰ ਹੋਰ ਕਿਸੇ ਨੂੰ ਬਣਾ ਕੇ ਦਓਗੇ?
ਹਾਂਜੀ, ਬਣਾ ਦਾਂਗੇ ਜੀ।
ਬਣਾ ਕੇ ਦਓਗੇ?
ਹਾਂਜੀ, ਬਣਾ ਦਾਂਗੇ ਜੀ।
ਠੀਕ ਹੈ, ਤੇ ਇਹਦੇ ਨਾਲ ਸਾਈਕਲ ਨਾਲ ਮਤਲਬ ਪੋਲਿਊਸ਼ਨ ਵੀ ਨਹੀਂ ਹੁੰਦਾ ਹੋਣਾ ਜੀ?
ਨਾ ਜੀ, ਪੋਲਿਊਸ਼ਨ ਨਹੀਂ ਹੁੰਦਾ।
ਇਹ ਬੈਟਰੀ ਨਾਲ ਕਿੰਨੇ ਕੁ ਦੂਰ ਤੱਕ ਚੱਲਿਆ ਜਾਂਦਾ?
ਬਸ ਇੱਕ ਫੁੱਲ ਚਾਰਜ 'ਤੇ 12 ਕਿਲੋਮੀਟਰ ਚੱਲ ਜਾਂਦਾ ਜੀ।
ਇੱਕ ਵਾਰ ਚਾਰਜ ਤੇ ਬੈਟਰੀਆਂ ਕਿੰਨੀਆਂ ਕੁ ਇਹਦੇ ਵਿੱਚ ਨੇ ਜੀ?
ਹਾਂ, ਫੁੱਲ ਚਾਰਜ 'ਤੇ। ਬੈਟਰੀਆਂ ਦੋ ਬੈਟਰੀਆਂ ਲਾਈਆਂ ਨੇ ਜੀ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ ਲਾਈਆਂ ਨੇ 12 12 ਵੋਲਟ ਦੀਆਂ, ਅਤੇ ਉਹਨਾਂ ਨੂੰ 24 ਵੋਲਟ ਬਣਾਇਆ ਜੀ।
ਤੇ ਚਾਰਜ ਫਿਰ ਘਰੇ ਲਾਈਟ 'ਤੇ ਕਰਨੀ ਪੈਂਦੀ ਨੇ?
ਹਾਂ, ਚਾਰਜਰ ਮਿਲਦਾ ਅਲੱਗ ਤੋਂ ਜੀ।
ਅੱਛਾ ਜੀ, ਉਹ ਚਾਰਜ ਕਰਨੀ ਪੈਂਦੀ।
ਹਾਂਜੀ। ਹਾਂਜੀ।
ਤੇ ਹੁਣ ਅੱਜ ਸਕੂਲ ਹੈਰੀਟੇਜ ਸਰ ਕੀ ਕਹੋਗੇ ਆਪਣੇ ਪੇਰੈਂਟਸ ਨੂੰ?
ਬਹੁਤ ਖੁਸ਼ੀ ਮਿਲਦੀ ਹੈ। ਪੇਰੈਂਟਸ ਸਾਡੇ ਫਾਰਮਿੰਗ ਕਰਦੇ ਆ ਜੀ, ਠੀਕ ਹੈ। ਪਹਿਲਾਂ ਤਾਂ ਪੇਰੈਂਟਸ ਨਹੀਂ ਸੀ ਕਹਿੰਦੇ ਨਾ ਰਹਿਣ ਦੇ, ਤੂੰ ਛੱਡ, 12 ਕਰ ਲੈ ਪਹਿਲਾਂ, ਫਿਰ ਤੂੰ ਬਣਾਉਂਦਾ ਰਹੀਂ ਜੋ ਬਣਾਉਣਾ। ਪਰ ਜਦੋਂ ਇਹ ਮੈਂ ਬਾਈਕ ਬਣਾਉਣੀ ਸ਼ੁਰੂ ਕੀਤੀ, ਪਹਿਲਾਂ ਨਹੀਂ ਵਧੀਆ ਵਰਕ ਨਹੀਂ ਕੀਤੀ ਸੀ, ਕਦੀ ਅੱਗੋਂ ਸਟੀਅਰਿੰਗ ਟੁੱਟ ਜਾਂਦਾ ਸੀ, ਕਦੀ ਕੀ ਹੋ ਜਾਂਦਾ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਇਹਨੂੰ ਲੱਗਾ ਰਿਹਾ 5-6 ਦਿਨ, 2 ਹਫ਼ਤਿਆਂ ਦੀ ਮਿਹਨਤ ਨਾਲ ਫਿਰ ਮੈਂ ਇਹ ਬਣਾਈ। ਜਦੋਂ ਬਣ ਗਈ, ਆਪਣੀ ਬਹਿ ਕੇ ਚਲਾਈ, ਫਿਰ ਜਦੋਂ ਪਹਿਲੀ ਵਾਰ ਚੱਲੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਹਾਂ ਬਈ ਹੁਣ ਤੇਰੀ ਚੀਜ਼ ਚੱਲ ਪਈ ਏ, ਅੱਗੋਂ ਹੋਰ ਵੀ ਕੁਝ ਕਰਾਂਗੇ। ਅੱਗੋਂ ਮੈਂ ਸੋਚ ਰਿਹਾ ਕਿ ਮੈਂ ਸਿੱਧੂ ਮੂਸੇਵਾਲੇ ਦਾ ਟਰੈਕਟਰ ਬਣਾਵਾਂ, ਮਿਨੀ ਟਰੈਕਟਰ ਬਣਾਵਾਂ 911 HMT। ਹਾਂਜੀ, ਉਹਦੇ।
ਹਾਂਜੀ ਸਰ।
ਹੈਰੀਟੇਜ ਪਬਲਿਕ ਸਕੂਲ ਦਾ ਇੱਕ ਹੋਣਹਾਰ ਵਿਦਿਆਰਥੀ ਨਵਜੋਤ ਸਿੰਘ 10ਵੀਂ ਕਲਾਸ ਦਾ ਛਾਤਰ ਹੈ। ਇਹਨੇ ਇੱਕ ਇਲੈਕਟ੍ਰਿਕ ਬਾਈਕ ਬਣਾਈ ਜਿਹੜੀ ਈਕੋ ਫਰੈਂਡਲੀ ਬਾਈਕ ਹੈ। ਭਾਈ ਗੁਰਦਾਸ ਇੰਜੀਨੀਅਰਿੰਗ ਕਾਲਜ ਵਿੱਚ ਸਾਇੰਸ ਪ੍ਰੋਜੈਕਟ ਕੰਪੀਟੀਸ਼ਨ ਵਿੱਚ ਇਹ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ ਹੈ। ਜਦ ਇਹ ਬੱਚਾ ਫਸਟ ਟਾਈਮ ਸਕੂਲ 'ਚ ਬਾਈਕ ਲੈ ਕੇ ਆਇਆ, we were very impressed by his individual concept. ਔਰ ਕਨਸੈਪਟ ਇਸ ਬੇਸ ਤੇ ਹੈ ਕਿ ਇਹ ਬਾਈਕ ਕੋਈ ਵੀ ਪੈਟਰੋਲ ਜਾਂ ਡੀਜ਼ਲ ਯੂਜ਼ ਨਹੀਂ ਕਰਦੀ, ਇਹ ਇਕੋ ਫਰੈਂਡਲੀ ਹੈ, ਕੋਈ ਪੋਲਿਊਸ਼ਨ ਨਹੀਂ ਹੈ। ਮੈਕਸਿਮਮ ਸਪੀਡ 22 ਕਿਲੋਮੀਟਰ ਪਰ ਆਵਰ ਹੈ ਤੇ ਇਸ 'ਚ ਕਈ ਤਰ੍ਹਾਂ ਦੀ ਟੈਕਨੋਲੋਜੀ ਅਸਿਮੀਲੇਟ ਕੀਤੀ ਹੋਈ ਹੈ। ਜਦ ਬੱਚੇ ਨੇ ਇਹ ਸਾਨੂੰ ਬਾਈਕ ਲਾ ਕੇ ਦਿਖਾਈ, the kids of the school were very excited. ਅਸੀਂ ਸਕੂਲ ਫੋਇਰ ਏਰੀਆ 'ਚ ਬੱਚੇ ਨੂੰ ਬਾਈਕ ਚਲਾਉਣ ਵਾਸਤੇ ਅਨੁਮਤੀ ਦਿੱਤੀ ਤੇ ਬਹੁਤ ਹੀ ਐਕਸਾਈਟਮੈਂਟ ਨਾਲ ਸਾਰੇ ਬੱਚਿਆਂ ਨੇ ਇਹਦਾ ਅਵਲੋਕਨ ਕੀਤਾ।
ਉਸ ਤੋਂ ਬਾਅਦ ਜਦ ਕੰਪੀਟੀਸ਼ਨ ਵਿੱਚ ਜਾਣਾ ਸੀਗਾ, we enabled student to help him understand all the features which he need to further explain to the judges, ਤੇ ਉਹਨੇ ਬਹੁਤ ਅੱਛੇ ਤਰੀਕੇ ਨਾਲ ਉਹ ਪਾਰਟ ਨਿਭਾਇਆ। ਸਾਰੇ ਬਹੁਤ ਜ਼ਿਆਦਾ ਇੰਪ੍ਰੈਸ ਸੀਗੇ ਤੇ ਨੋ ਡਾਊਟ, ਨੋ ਵੰਡਰਸ, ਉਹ ਬੱਚਾ ਫਸਟ ਪ੍ਰਾਈਜ਼ ਲੈ ਕੇ ਆਇਆ। ਇਹ ਟਰੋਫੀ ਸਕੂਲ ਵਾਸਤੇ ਇਹ ਬੱਚਾ ਜਿੱਤ ਕੇ ਲੈ ਕੇ ਆਇਆ ਤੇ ਇਹ prize 5100 rupees competition prize he won for the school. So we are very impressed and he is a great motivating factor for remaining students. There are many students who are working on different projects in school, and in due course of time you will have those students also introduced to you. Thank you.